ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, 28ਵਾਂ ਅੰਕ ਹੈ ਮਾਰ ਖੱਤਰੀ ਮਲ ਲੇਹੋ ਰਾਜ, ਆਇਓ ਹੋਣ ਹੈ ਖਾਲਸੇ ਕਾਜ। ਤਰਨਾ ਦਲ ਜਦ ਕਸੂਰ ਚੜ੍ਹਿਆ ਹੋਇਆ ਸੀ, ਬੁੱਢੇ ਦਲ ਨੇ ਬਿਆਸ ਪਾਰ ਕਰਕੇ ਬਿਸ਼ੰਬਰ ਖੱਤਰੀ ਨਾਲ ਟੱਕਰ ਲੈਣ ਲਈ ਮੈਦਾਨ ਮੱਲ ਲਿਆ। ਅਦੀਨੇ ਦੇ ਚੜ੍ਹਾਈ ਕਰ ਜਾਣ ਮਗਰੋਂ ਜਲੰਧਰ ਦੀ ਵਾਂਗਡੋਰ ਉਸ ਦੀ ਬੇਗਮ ਨੇ ਆਪ ਸੰਭਾਲੀ। ਬਿਸ਼ੰਬਰ ਦਾਸ ਨੂੰ ਅਦੀਨਾ ਬੇਗ ਆਪ ਹੀ ਦੀਵਾਨ ਲਾ ਗਿਆ ਸੀ। ਹੁਣ ਉਹ ਦੁਆਬੇ ਦੇ ਸਾਰੇ ਦੀਵਾਨਾਂ ਵਿੱਚੋਂ ਸਿਖਰ ਤੇ ਸੀ। ਉਸ ਕੋਲ 25,000 ਦੇ ਕਰੀਬ ਫੌਜ ਸੀ। ਨਾਲ ਹੀ ਬਹੁਤ ਜੰਗੀ ਤੋਪਖਾਨਾ ਤੇ ਲੜਾਈ ਦਾ ਹੋਰ ਸਾਜ਼ੋ ਸਮਾਨ ਵੀ ਉਸਨੇ ਵਾਧੂ ਇਕੱਠਾ ਕਰ ਲਿਆ ਸੀ। ਬਹੁਤੇ ਪਹਾੜੀ ਰਾਜਿਆਂ ਨਾਲ ਵੀ ਉਸਦੀ ਸੰਧੀ ਸੀ ਤੇ ਉਹ ਉਸਦੀ ਮਦਦ ਲਈ ਸਦਾ ਤਤਪਰ ਰਹਿੰਦੇ ਸਨ। ਬਿਸ਼ੰਬਰ ਦਾਸ ਦੀ ਫੌਜ ਜੰਗ ਲਈ ਸਦਾ ਤਿਆਰ ਰਹਿੰਦੀ ਸੀ। ਜਦ ਹੀ ਉਸ ਨੂੰ ਖਾਲਸੇ ਦੇ ਬਿਆਸ ਪਾਰ ਕਰਨ ਦਾ ਪਤਾ ਲੱਗਿਆ, ਉਸਨੇ ਆਪਣੇ ਸਭ ਸਹਿਯੋਗੀ ਸੱਦ ਲਏ। ਦੀਨਾ ਨਗਰ ਤੋਂ ਉਹ ਬੁੱਢੇ ਦਲ ਵੱਲ ਬਿਆਸ ਕੰਨੀ ਤੁਰ ਪਿਆ। ਬਿਆਸ ਦੇ ਨੇੜੇ ਹੀ ਉਸਨੇ ਆਪਣਾ ਡੇਰਾ ਲਾ ਲਿਆ ਤੇ ਸਿੰਘਾਂ ਵੱਲ ਸੁਨੇਹਾ ਭਿਜਵਾਇਆ, ਜੇ ਆਪਣੀ ਭਲੀ ਚਾਹੁੰਦੇ ਹੋ ਤਾਂ ਹੁਣੇ ਦੁਆਬਾ ਛੱਡ ਕੇ ਦੌੜ ਜਾਓ, ਨਹੀਂ ਤਾਂ ਮੇਰੇ ਹੱਥੋਂ ਬਹੁਤ ਖੁਆਰ ਹੋਵੋਗੇ। ਹੈਂ ਤੇਰੀ ਵੱਡੇ ਕਰਾੜ ਦੀ! ਕਰੋੜ ਸਿੰਘੀਆ ਭਾਈ ਕਰੋੜਾ ਸਿੰਘ ਬੋਲਿਆ, ਐਡਾ ਤੂੰ ਖਾਲਸੇ ਨੂੰ ਖੁਆਰ ਕਰਨ ਵਾਲਾ ਜਾਤ ਦੀ ਕੋਹੜ ਕਿਰਲੀ ਸ਼ਤੀਰਾਂ ਨੂੰ ਜੱਫੇ। ਬਿਸ਼ੰਬਰ ਦਾਸ ਦੀ ਚਿੱਠੀ ਪੜ੍ਹ ਕੇ ਸਿੰਘਾਂ ਨੂੰ ਰੋਹ ਚੜ੍ਹ ਗਿਆ ਸੀ। ਉਹਨਾਂ ਉਸ ਵੇਲੇ ਗੁਰਮਤਾ ਕੀਤਾ ਤੇ ਬਿਸ਼ੰਬਰ ਦਾਸ ਨੂੰ ਸੋਧਾ ਲਾਉਣ ਦਾ ਨਿਰਣਾ ਕਰ ਲਿਆ। ਖਾਲਸਾ ਜੀ, ਇਸ ਨੇ ਆਪ ਸਿੰਘਾਂ ਨੂੰ ਦਾਬਾ ਨਹੀਂ ਮਾਰਿਆ, ਇੰਨੀ ਔਕਾਤ ਨਹੀਂ ਇਸ ਦੀ, ਇਹ ਦਾਬਾ ਤਾਂ ਮਹਾਰਾਜ ਨੇ ਮਰਵਾਇਆ ਹੈ ਇਸ ਤੋਂ। ਇਸ ਦੀ ਜਿੰਨੀ ਲਿਖੀ ਸੀ ਭੋਗ ਲਈ ਹੈ ਇਹਨੇ, ਹੁਣ ਤਾਂ ਅਸੀਂ ਸੇਵਾ ਲੁੱਟ ਲਈਏ ਤੇ ਇਸ ਨੂੰ ਪਾਰ ਬੁਲਾ ਕੇ ਦੁਆਬਾ ਮੱਲੀਏ। ਸਰਦਾਰ ਜੱਸਾ ਸਿੰਘ ਬੋਲੇ, ਜੀ ਜਥੇਦਾਰ ਜੀ, ਆਪਾਂ ਇਸ ਵੱਲ ਮਾਮਲੇ ਦੀ ਚਿੱਠੀ ਘੱਲਦੇ ਹਾਂ ਜੋ ਅਦੀਨੇ ਨੇ ਸਾਡੇ ਨਾਲ ਮਿੱਥਿਆ ਹੋਇਆ ਸੀ। ਇਹ ਜ਼ਰੂਰ ਨਾ ਨੁੱਕਰ ਕਰੇਗਾ ਤੇ ਲੜਾਈ ਦਾ ਮੁੱਢ ਆਪੇ ਬੱਝ ਜਾਵੇਗਾ। ਡੱਲੇ ਵਾਲੀਏ ਸਰਦਾਰ ਬੋਲੇ। ਬਿਸ਼ੰਬਰ ਦਾਸ ਵੱਲ ਸੁਨੇਹਾ ਘਲਾਇਆ ਗਿਆ। ਮਗਰ ਖਲੋਤੀ ਫੌਜ ਦੀ ਗਿਣਤੀ ਦੇਖ ਕੇ ਫੜ ਨਹੀਂ ਮਾਰੀਦੀ ਬਿਸ਼ੰਬਰ ਦਾਸਾ, ਆਪਣੀਆਂ ਲੱਤਾਂ ਨੂੰ ਪੁੱਛ ਕੇ ਭਾਰ ਝੱਲ ਲੈਣਗੀਆਂ। ਜੇ ਖਾਲਸੇ ਨੇ ਘੋੜੇ ਤੇਰੇ ਵੱਲ ਤੋਰ ਲਏ, ਤੇਰੀ ਜਾਨ ਬਖਸ਼ੀ ਇਸੇ ਵਿੱਚ ਹੈ ਕਿ ਸਾਡਾ ਮਾਮਲਾ ਦੇ ਤੇ ਤਿੱਤਰ ਹੋ ਜਾ ਇੱਥੋਂ। ਕਿਤੇ ਖਾਲਸੇ ਨੂੰ ਖੁਆਰ ਕਰਦਾ ਕਰਦਾ ਸਾਰਾ ਦੁਆਬਾ ਨਾ ਖੁਆ ਲਈਂ। ਜਵਾਬੀ ਚਿੱਠੀ ਪੜ੍ਹਦਿਆਂ ਬਿਸ਼ੰਬਰ ਦਾਸ ਦੇ ਪੈਰ ਥੋੜ੍ਹੇ ਜਿਹੇ ਖਿਸਕੇ। ਉਸ ਨੂੰ ਵੀ ਜਾਪਿਆ ਕਿ ਸ਼ਾਇਦ ਉਹ ਸ਼ੇਖੀ ਕੁਝ ਜ਼ਿਆਦਾ ਵੱਡੀ ਹੀ ਮਾਰ ਬੈਠਾ ਸੀ। ਥੋੜ੍ਹੀ ਜਿਹੀ ਅਕਲ ਟਿਕਾਣੇ ਕਰਕੇ ਉਸਨੇ ਮੁੜ ਸੁਨੇਹਾ ਘੱਲਵਾਇਆ, ਮਾਮਲਾ ਤਾਰਨੋਂ ਅਸੀਂ ਕਦ ਮੁੱਕਰੇ ਹਾਂ, ਪਰ ਮਾਮਲਾ ਅਸੀਂ ਸਾਰੇ ਪੰਥ ਨੂੰ ਦੇਣਾ ਹੈ। ਤੁਸੀਂ ਤਰਨੇ ਦਲ ਨੂੰ ਵੀ ਲੈ ਕੇ ਆਓ, ਨਹੀਂ ਤਾਂ ਕੱਲ੍ਹ ਨੂੰ ਤਰਨਾ ਦਲ ਆ ਕੇ ਇੱਥੇ ਡੇਰੇ ਲਾ ਕੇ ਬੈਠ ਜਾਏਗਾ ਕਿ ਜੀ ਸਾਨੂੰ ਤਾਂ ਮਾਮਲਾ ਮਿਲਿਆ ਹੀ ਨਹੀਂ। ਤੁਸੀਂ ਦੋਹੇਂ ਦਲ ਇਕੱਠੇ ਆਓ ਤੇ ਮਾਮਲਾ ਲੈ ਜਾਓ, ਜਾਂ ਤੁਸੀਂ ਹੁਣ ਇੱਥੋਂ ਚਾਲਾਂ ਮਾਰ ਜਾਓ ਤੇ ਜਦ ਦੋਹੇਂ ਦਲ ਰਲ ਗਏ ਸੁਨੇਹਾ ਘੱਲਵਾ ਦਿਓ, ਅਸੀਂ ਮਾਮਲਾ ਭੇਜ ਦੇਵਾਂਗੇ। ਬਿਸ਼ੰਬਰ ਦਾਸ ਨੇ ਹੋਰ ਹੀ ਪੈਂਤਰਾ ਖੇਡਿਆ। ਸਿੰਘ ਉਸ ਦੀ ਚਾਲ ਨੂੰ ਸਮਝ ਰਹੇ ਸਨ।
ਇਹ ਤੇਰੇ ਵੱਲ ਸਾਡਾ ਆਖਰੀ ਜਵਾਬ ਹੈ ਬਿਸ਼ੰਬਰ ਦਾਸ। ਤੇਰੀ ਆਕੇ ਅਦੀਨੇ ਨੇ ਖਾਲਸੇ ਦੀ ਤਲਵਾਰ ਦੇ ਜੋਹਰ ਦੇਖੇ ਹੋਏ ਹਨ। ਉਹ ਹੁੰਦਾ ਤਾਂ ਤੈਨੂੰ ਦੱਸ ਦਿੰਦਾ। ਅਸੀਂ ਮਾਮਲਾ ਲਏ ਬਿਨਾਂ ਕਿਤੇ ਨਹੀਂ ਜਾਣਾ ਤੇ ਜੇ ਤੂੰ ਹੁਣ ਢਿੱਲ ਕੀਤੀ ਤਾਂ ਸਿੰਘ ਹੱਲਾ ਕਰਨਗੇ। ਗੱਲਾਂ ਦੋ ਹੀ ਨੇ, ਜਾਂ ਮਾਮਲਾ ਤਾਰ ਦੇ ਤੇ ਜਾਂ ਲੜਾਈ ਲਈ ਤਿਆਰੀ ਵੱਟ। ਬਿਸ਼ੰਬਰ ਦਾ ਸੁਨੇਹਾ ਲਿਆਏ ਹਲਕਾਰੇ ਨੂੰ ਸਿੰਘਾਂ ਨੇ ਕਹਿ ਭੇਜਿਆ। ਇਹ ਸੁਨੇਹਾ ਸੁਣਦੇ ਹੀ ਬਿਸ਼ੰਬਰ ਦਾਸ ਖਿਝ ਗਿਆ। ਉਸਨੇ ਫੌਜ ਸਿੰਘਾਂ ਵੱਲ ਤੋਰ ਲਈ ਤੇ ਦਲ ਦੇ ਸਾਹਮਣੇ ਆ ਕੇ ਖਲੋ ਗਿਆ। ਖੱਤਰੀ ਤੇ ਖਾਲਸਾ ਇੱਕ ਦੂਸਰੇ ਦੇ ਸਨਮੁਖ ਖਲੋਤੇ ਸਨ। ਤੁਸੀਂ ਪਤਾ ਨਹੀਂ ਕਦ ਆਉਂਦੇ, ਕਦ ਹੱਲਾ ਕਰਦੇ। ਟੱਟੂਆਂ ਜਿਹੇ ਘੋੜੇ ਨੇ ਤੁਹਾਡੇ। ਅਸੀਂ ਸੋਚਿਆ ਕਿਉਂ ਤੁਹਾਨੂੰ ਖੇਚਲ ਦੇਣੀ ਹੈ ਤੇ ਵਾਟ ਪਾਉਣੀ ਹੈ, ਸੋ ਅਸੀਂ ਆਪ ਹੀ ਆ ਗਏ। ਆਪਣੀ ਤਲਵਾਰ ਮਿਆਨ ਵਿੱਚੋਂ ਕੱਢਦਿਆਂ ਬਿਸ਼ੰਬਰ ਦਾਸ ਬੋਲਿਆ। ਟਾਂਡੇ ਕੋਲ ਦੋਹੇ ਫੌਜਾਂ ਆਹਮੋ ਸਾਹਮਣੇ ਖਲੋਤੀਆਂ ਸਨ। ਅਦੀਨੇ ਦੀ ਮੌਤ ਮਗਰੋਂ ਦੀਵਾਨ ਬਿਸ਼ੰਬਰ ਦਾਸ ਨੇ ਫੌਜ ਦੀ ਹੋਰ ਵੀ ਭਰਤੀ ਕੀਤੀ ਸੀ। ਹੁਣ ਇਹ ਫੌਜ ਲਗਭਗ ਅਦੀਨੇ ਦੀ ਫੌਜ ਤੋਂ ਦੁੱਗਣੀ ਹੋ ਚੁੱਕੀ ਸੀ ਤੇ ਉੱਤੋਂ ਪਹਾੜੀ ਵੀ ਉਸ ਦੇ ਨਾਲ ਸਨ। ਇਸ ਵੱਡੀ ਗਿਣਤੀ ਦੀ ਫੌਜ ਦਾ ਹੰਕਾਰ ਬਿਸ਼ੰਬਰ ਦਾਸ ਦੇ ਸਿਰ ਤੇ ਚੜ੍ਹ ਕੇ ਬੋਲ ਰਿਹਾ ਸੀ। ਖਾਲਸੇ ਨੇ ਕਿਸੇ ਨੀਤੀ ਤਹਿਤ ਮੈਦਾਨ ਵਿੱਚੋਂ ਖਿੰਡ ਜਾਣ ਦਾ ਫੈਸਲਾ ਕੀਤਾ। ਕੁਝ ਕੁ ਸਿੰਘ ਉੱਥੇ ਟਿਕੇ ਰਹੇ ਤੇ ਬਾਕੀ ਆਸੇ-ਪਾਸੇ ਨਿਕਲ ਗਏ। ਸਿੰਘ ਤਾਂ ਕੂਚ ਕਰ ਰਹੇ ਸਨ। ਹਜ਼ੂਰ, ਜਾਪਦਾ ਹੈ ਸਾਡੇ ਤੋਪਖਾਨੇ ਤੇ ਸੈਨਾ ਦੀ ਗਿਣਤੀ ਨੇ ਡਰਾ ਦਿੱਤੇ। ਖਾਲਾ ਜੀ ਦਾ ਵਾੜਾ ਨਹੀਂ ਏਡੀ ਫੌਜ ਨਾਲ ਟੱਕਰ ਲੈਣੀ। ਅਸੀਂ ਤਾਂ ਚੇਤਾਵਨੀ ਦਿੱਤੀ ਸੀ ਪਹਿਲਾਂ ਕਿ ਭਲੀ ਚਾਹੁੰਦੇ ਹੋ ਤਾਂ ਦੌੜ ਜਾਓ, ਪਰ ਹੁਣ ਚਲੋ ਆ ਹੀ ਗਏ ਹਾਂ ਤਾਂ ਇਹਨਾਂ ਦਾ ਡੇਰਾ ਲੁੱਟ ਕੇ ਹੀ ਮੁੜਾਂਗੇ। ਬਿਸ਼ੰਬਰ ਦਾਸ ਨੇ ਫੌਜ ਨੂੰ ਸਿੰਘਾਂ ਦੇ ਡੇਰੇ ਤੇ ਹੱਲਾ ਕਰਨ ਲਈ ਇਸ਼ਾਰਾ ਕੀਤਾ। ਸਾਹਮਣੇ ਖਲੋਤੇ ਦੋ ਕੁ ਸੌ ਸਿੰਘਾਂ ਨੇ ਕਿਰਪਾਨਾਂ ਧੂਹ ਕੇ ਮਿਆਨਾਂ ਵਿੱਚੋਂ ਕੱਢੀਆਂ ਤਾਂ ਸਰਰ ਦੀ ਇਕੱਠੀ ਆਈ ਆਵਾਜ਼ ਸੁਣ ਕੇ ਕੇਰਾਂ ਤਾਂ ਵੈਰੀਆਂ ਦੇ ਉਤਲੇ ਸਾਹ ਉੱਤੇ ਹੀ ਰਹਿ ਗਏ, ਪਰ ਗਿਣਤੀ ਦੇ ਅਨੁਪਾਤ ਨੇ ਉਹਨਾਂ ਨੂੰ ਫਿਰ ਪੈਰਾਂ ਸਿਰ ਕਰ ਲਿਆ। ਕਰੋੜ ਸਿੰਘੀਏ ਸਿੰਘਾਂ ਨੇ ਆਪਣੇ ਬਰਛੇ ਚਲਾਏ। ਸ਼ੂਕਦੇ ਬਰਛਿਆਂ ਨੇ ਸਿਪਾਹੀਆਂ ਦੀਆਂ ਛਾਤੀਆਂ ਵਿੰਨ੍ਹ ਦਿੱਤੀਆਂ ਤੇ ਬਿਸ਼ੰਬਰ ਦਾਸ ਦੀ ਫੌਜ ਦੇ ਕਈ ਸਿਪਾਹੀ ਘੋੜਿਆਂ ਤੋਂ ਡਿੱਗ ਪਏ। ਸ਼ਹੀਦੀ ਮਿਸਲ ਦੇ ਸੂਰਮਿਆਂ ਨੇ ਦੁਮਾਲਿਆਂ ਤੋਂ ਚੱਕਰ ਲਾਹੇ, ਉਂਗਲਾਂ ਵਿੱਚ ਪਾ ਕੇ ਘੁਮਾਏ ਤੇ ਦੁਸ਼ਮਣਾਂ ਵੱਲ ਚਲਾ ਦਿੱਤੇ। ਹਵਾ ਚੀਰਦੇ ਆਉਂਦੇ ਚੱਕਰਾਂ ਨੇ ਐਸਾ ਕਹਿਰ ਢਾਇਆ ਕਿ ਕਈ ਘੋੜਸਵਾਰਾਂ ਦੇ ਸਿਰ ਉਹਨਾਂ ਦੇ ਧੜਾਂ ਨਾਲੋਂ ਪਹਿਲਾਂ ਧਰਤੀ ਤੇ ਡਿੱਗ ਪਏ। ਤੇ ਹਜੇ ਤਾਂ ਇਹਨਾਂ ਦਾ ਪੂਰਾ ਦਲ ਨਹੀਂ ਹੈ ਇੱਥੇ, ਕਹਿੰਦਿਆਂ ਪਹਾੜੀਆਂ ਨੇ ਘੋੜੇ ਹੌਲੀ ਕਰ ਲਏ। ਉਹ ਮੂਹਰਲੀਆਂ ਕਤਾਰਾਂ ਵਿੱਚ ਤਾਂ ਪਹਿਲਾਂ ਹੀ ਨਹੀਂ ਸਨ, ਪਰ ਹੁਣ ਤਾਂ ਪਿੱਛੇ ਮੁੜਨ ਦਾ ਸੋਚਣ ਲੱਗੇ। ਤਦ ਨੂੰ ਆਸੇ-ਪਾਸੇ ਖਿੰਡ ਗਏ ਸਿੰਘਾਂ ਨੇ ਪਿੱਛੋਂ ਹਮਲਾ ਕਰ ਦਿੱਤਾ। ਬਿਸ਼ੰਬਰ ਦਾਸ ਦੀ ਖਾਨਿਓਂ ਗਈਆਂ ਤੇ ਉਹਨਾਂ ਦਾ ਸਿਰ ਚਕਰਾਉਣ ਲੱਗਾ। ਜਿਸ ਹੰਕਾਰ ਨੇ ਉਸ ਨੂੰ ਅੰਨ੍ਹਾ ਕੀਤਾ ਹੋਇਆ ਸੀ ਉਹ ਚੂਰ-ਚੂਰ ਹੋ ਗਿਆ ਤੇ ਜਦ ਤੀਕ ਉਸ ਦੀਆਂ ਅੱਖਾਂ ਖੁੱਲ੍ਹੀਆਂ ਤਾਂ ਖਾਲਸਾ ਸਿਰਾਂ ਤੇ ਆ ਚੜ੍ਹਿਆ ਖਲੋਤਾ ਸੀ। ਹਰਫੱਲਿਆ ਹੋਇਆ ਬਿਸ਼ੰਬਰ ਦਾਸ ਪਤਾ ਨਹੀਂ ਕਿਉਂ ਆਪਣੇ ਘੋੜੇ ਤੋਂ ਹੇਠਾਂ ਉਤਰ ਗਿਆ। ਕਰੋੜ ਸਿੰਘੀਏ ਸਰਦਾਰ ਕਰੋੜਾ ਸਿੰਘ ਨੇ ਇੱਕੋ ਵਾਰ ਨਾਲ ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ ਤੇ ਬਿਸ਼ੰਬਰ ਦਾਸ ਦਾ ਸਿਰ ਕੱਦੂ ਵਾਂਗ ਹੇਠਾਂ ਜਾ ਪਿਆ।
ਦੀਵਾਨ ਦੇ ਮਰਨ ਦੀ ਹੀ ਦੇਰ ਸੀ ਕਿ ਫੌਜ ਜਿੱਧਰ ਮੂੰਹ ਆਇਆ ਭੱਜ ਤੁਰੀ। ਆਪਣਾ ਸਭ ਸਾਜੋ ਸਮਾਨ, ਤੋਪਖਾਨਾ ਤੇ ਗੋਲਾ ਬਾਰੂਦ ਛੱਡ ਕੇ ਬਿਸ਼ੰਬਰ ਦਾਸ ਦੇ ਸਿਪਾਹੀ ਪੱਤਰੇ ਵਾਚ ਗਏ। ਜਦ ਦੀਵਾਨ ਹੀ ਨਹੀਂ ਰਿਹਾ ਤਾਂ ਉਸ ਦੀ ਫੌਜ ਵੀ ਕਿਵੇਂ ਰਹਿੰਦੀ? ਪਹਾੜੀਏ ਤਾਂ ਕਿਧਰੇ ਦਿਸੇ ਹੀ ਨਹੀਂ, ਉਹ ਤਾਂ ਸ਼ਾਇਦ ਪਹਿਲਾਂ ਹੀ ਤਿੱਤਰ ਹੋ ਗਏ ਸਨ। ਸਿੰਘਾਂ ਨੇ ਤੰਬੂ ਤੇ ਮਾਲ ਦੇ ਲੱਦੇ ਹੋਏ ਊਠ ਲੁੱਟ ਲਏ। 20,000 ਦੇ ਲਗਭਗ ਘੋੜਾ ਸਿੰਘਾਂ ਦੇ ਹੱਥ ਲੱਗਿਆ। ਬਿਸ਼ੰਬਰ ਦਾਸ ਦਾ ਭਰਿਆ ਭਰਾਇਆ ਡੇਰਾ ਸਿੰਘਾਂ ਨੇ ਸਾਂਭ ਲਿਆ। ਉਸ ਦਾ ਖਾਸ ਤੋਸ਼ਾਖਾਨਾ ਭਾਲਿਆਂ ਵੀ ਨਹੀਂ ਲੱਭਿਆ। ਬਿਹਤਰੀਨ ਸ਼ਸਤਰ ਸਿੰਘਾਂ ਨੂੰ ਮਿਲ ਗਏ। ਜਿਹੜੇ ਸਿੰਘ ਪੈਦਲ ਸਨ, ਘੋੜਿਆਂ ਤੇ ਸਵਾਰ ਹੋ ਗਏ। ਮਾੜੇ ਘੋੜਿਆਂ ਵਾਲਿਆਂ ਨੇ ਨਵੇਂ ਘੋੜੇ ਸੰਭਾਲ ਲਏ। ਕਈ ਸਿੰਘਾਂ ਕੋਲ ਤਾਂ ਦੋ ਦੋ ਤਿੰਨ ਤਿੰਨ ਘੋੜੇ ਹੋ ਗਏ। ਜਿਨ੍ਹਾਂ ਸਿੰਘਾਂ ਦੇ ਸ਼ਸਤਰ ਪੁਰਾਣੇ ਜਰਖਲ ਹੋ ਚੁੱਕੇ ਸਨ, ਉਹਨਾਂ ਦੇ ਕਮਰ ਕੱਸਿਆਂ ਵਿੱਚ ਦਰਸ਼ਨੀ ਕਿਰਪਾਨਾਂ ਆ ਗਈਆਂ। ਗੱਲ ਕੀ, ਸਿੰਘਾਂ ਦੇ ਸਭ ਦਲਿੱਦਰ ਦੂਰ ਹੋ ਗਏ। ਬਿਸ਼ੰਬਰ ਦਾਸ ਦਾ ਤੋਪਖਾਨਾ ਸਿੰਘਾਂ ਨੇ ਮੈਦਾਨ ਵਿੱਚ ਰੱਖ ਕੇ ਉੱਥੇ ਹੀ ਅੱਗ ਲਾ ਕੇ ਫੂਕ ਦਿੱਤਾ। ਧੰਨਵਾਦ।